ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਬਾਈ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਬਾਈ ਜੀ ਸ਼ਹਿਰ ਸਰਸੇ ਦੇ ਵਿੱਚ। ਆ ਬਾਈ ਜੀ ਨੇ, ਬਾਈ ਮਿੰਦੀ ਸਰਸਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸ਼ਹਿਰ ਚੋਂ ਬਾਜ਼ੀਆਂ ਉਡਾਉਂਦੇ ਨੇ। ਸਭ ਤੋਂ ਜਿਹੜੀ ਖਾਸ ਗੱਲ ਹੈ, ਬਹੁਤ ਵਧੀਆ ਵੀਡੀਓ ਰਹਿਣ ਵਾਲੀ ਹੈ ਉਹਨਾਂ ਭਰਾਵਾਂ ਵਾਸਤੇ ਜਿਹੜੇ ਸ਼ਹਿਰਾਂ ਦੇ ਵਿੱਚ ਸ਼ੌਂਕ ਕਰਦੇ ਆ। ਤੇ ਸਵਾਗਤ ਹੈ ਮਿੰਦੀ ਬਾਈ ਜੀ।
ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਜਿਹੜੇ ਭਰਾ ਆਏ ਨੇ ਇਹਨਾਂ ਬਾਰੇ ਦੱਸੋ ਜੀ।
ਇਹ ਆਪਣੇ ਬੇਗੂ ਤੋਂ ਹੈ।
ਬੇਗੂ ਤੋਂ?
ਹਾਂ, ਤੇ ਆਹ ਮੁੰਡਾ ਖੈਰਪੁਰ ਤੋਂ ਹੈ, ਆਹ ਮੇਰਾ ਚੇਲਾ ਹੈਗਾ ਹੈ।
ਹਾਂਜੀ। ਅੱਛਾ ਜੀ।
ਆਹ ਹੁਣੀ ਚੇਲਾ ਬਣ ਕੇ ਗਿਆ, ਦੋ ਤਿੰਨ ਮਹੀਨੇ ਹੀ ਹੋਏ ਆ।
ਅੱਛਾ ਜੀ। ਹਾਂਜੀ।
ਉਹ ਤਾਂ ਮੇਰੇ ਤਿੰਨ ਚਾਰ ਚੇਲੇ ਹੋਰ ਨੇ, ਉਹਨਾਂ ਕੋਲ ਟਾਈਮ ਨਹੀਂ ਮਿਲਿਆ, ਉਹ ਨਹੀਂ ਆ ਸਕੇ।
ਹਾਂਜੀ। ਚਲੋ ਕਿਸੇ ਨਾ ਕਿਸੇ ਕਾਰਨ ਕਰਕੇ ਹੋ ਜਾਂਦਾ ਜੀ।
ਹੂੰ,
ਤੇ ਸਭ ਤੋਂ ਪਹਿਲਾਂ ਤਾਂ ਮਿੰਦੀ ਬਾਈ ਜੀ, kabootar ਰੱਖਣ ਦੀ ਸ਼ੁਰੂਆਤ ਹੁੰਦੀ ਹੈ,
ਹਾਂਜੀ।
ਤੁਹਾਡੀ ਸ਼ੁਰੂਆਤ ਕਿਵੇਂ ਸ਼ੌਂਕ ਪਿਆ ਤੁਹਾਨੂੰ? ਤੁਸੀਂ ਸ਼ਹਿਰ ਦੇ ਵਿੱਚ ਰਹਿਣ ਵਾਲੇ ਹੋ।
ਮੇਰਾ ਅਸਲ ਤਾਂ ਮੈਂ ਮਤਲਬ ਮੇਰੇ ਨਾਨਕੇ ਆ ਇੱਧਰ ਬਰਨਾਲੇ ਕੋਲੇ ਧਨੌਲਾ ਖੁਰਦ, ਹਾਂ ਪੰਜਾਬ 'ਚ, ਉਹਨਾਂ ਦੇ ਘਰੇ ਰੱਖੇ ਹੋਏ ਸੀਗੇ।
ਪੰਜਾਬ 'ਚ? ਹਾਂਜੀ।
ਮੈਂ ਛੁੱਟੀ, ਹਾਂ ਮੇਰੇ ਨਾਨਕਿਆਂ ਦੇ, ਉਹਨਾਂ ਨੇ ਉਹ ਨਹੀਂ ਰੱਖੇ ਸੀ, ਮਤਲਬ ਵੀ ਬਾਜੀ ਬੂਜੀ ਨਿਕਲ ਕੇ ਆ ਗਏ ਸੀ ਉਹਨਾਂ ਦੇ ਘਰੇ।
ਤੁਹਾਡੇ ਨਾਨਕਿਆਂ ਦੇ? ਹਾਂਜੀ। ਹਾਂਜੀ।
ਤੇ ਉਦੋਂ ਮੈਂ ਮਤਲਬ ਜਿਵੇਂ ਪੜ੍ਹਦੇ ਹੁੰਦੇ ਸੀ, ਛੁੱਟੀਆਂ ਦੇ ਟਾਈਮ ਉੱਥੇ ਵਗ ਜਾਂਦੇ ਹੁੰਦੇ ਸੀਗੇ।
ਹਾਂਜੀ।
ਤੇ ਉਹ ਜੋ ਬਸ ਉਦੋਂ ਦਾ ਸ਼ੌਂਕ ਪਿਆ ਗਾ, ਬਸ ਫਿਰ ਸਾਡਾ ਜੀਅ ਕਰਿਆ ਵੀ ਮੈਂ ਰੱਖਣੇ ਨੇ।
ਹਾਂਜੀ।
ਫਿਰ ਮੈਂ ਦੋ ਹਜ਼ਾਰ ਉੱਨੀ ਸੌ ਛਿਆਨਵੇਂ ਸਤਾਨਵੇਂ 'ਚ ਮੈਂ ਰੱਖੇ ਸੀਗੇ ਜੀ kabootar ਇੱਥੇ ਆਪਦੇ ਘਰੇ।
ਅੱਛਾ ਜੀ।
ਪਹਿਲਾਂ ਮੇਰੇ ਕੋਲ ਮਕਾਨ ਹੋਰ ਹੁੰਦਾ ਸੀ, ਇਹ ਬਾਅਦ 'ਚੋਂ ਖਰੀਦਿਆ ਸੀਗਾ ਜੀ।
ਹਾਂਜੀ।
ਉੱਥੋਂ ਫਿਰ ਮੈਨੂੰ ਸ਼ੌਂਕ ਪਿਆ ਸੀ ਹੌਲੀ ਹੌਲੀ।
ਅ, ਬਾਈ ਜੀ ਸਭ ਤੋਂ ਪਹਿਲਾਂ ਜਦੋਂ ਆਪਾਂ ਵੀ ਦੇਖੋ ਕਬੂਤਰਾਂ ਦੀ ਸ਼ੁਰੂਆਤ ਕਰੀ ਹੈ, ਘਰ ਦੇ ਮੰਨਦੇ ਨਹੀਂ ਹੁੰਦੇ, ਘਰੇ ਗਾਲਾਂ ਬਹੁਤ ਪੈਂਦੀਆਂ ਹੁੰਦੀਆਂ।
ਹਾਂਜੀ ਹਾਂਜੀ। ਵਿਆਹ ਨਹੀਂ ਹੁੰਦਾ ਹੁੰਦਾ ਸੀ ਵੀ ਅਗਲਾ ਕਹਿੰਦਾ kabootar ਰੱਖੇ ਨੇ, ਛੱਡ ਪਰਾਂ, ਕੀ ਕਰਨਾ।
ਹਾਂਜੀ। ਤੇ ਤੁਹਾਨੂੰ ਬਾਈ ਜੀ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਨਹੀਂ?
ਨਹੀਂ, ਐ ਤਾਂ ਮੈਨੂੰ ਘਰਦਿਆਂ ਨੇ ਕਿਸੇ ਨੇ ਅੱਜ ਤੱਕ ਰੋਕਿਆ ਵੀ ਨੀ ਗਾ, ਵੀ ਉਹ ਥੋੜ੍ਹਾ ਜਿਹਾ ਮਤਲਬ ਡੈਡੀ ਗੁਜ਼ਰਨ ਕਰਕੇ ਵੀ ਥੋੜ੍ਹਾ ਜਿਹਾ ਬੰਦਾ ਉਹ ਹੋ ਜਾਂਦਾ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਮੰਮੀ ਵੀ ਮੇਰੀ ਕਹਿੰਦੀ ਕਹਿੰਦੀ ਚੱਲ ਤੂੰ ਜੇ ਰੱਖਣੇ ਰੱਖ ਹੀ ਲੈ, ਕੋਈ ਗੱਲ ਨਹੀਂ। ਮੈਂ ਫਿਰ ਮੈਂ ਦੋ ਕੁ ਰੱਖੇ ਸੀਗੇ, ਦੋ ਚਾਰ ਦਿਨ ਰੱਖੀ ਰੱਖੇ, ਫਿਰ ਵਿੱਚੋਂ ਮਨ ਜਿਹਾ ਟਲ ਗਿਆ, ਮੈਂ ਕਿਹਾ ਯਾਰ ਕੀ ਕਰਨਾ, ਛੱਡ ਪਰਾਂ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਦੋ ਤੋਂ ਚਾਰ ਬਣ ਗਏ, ਬਸ ਐਂ ਹੌਲੀ ਹੌਲੀ ਸ਼ੌਂਕ ਵੱਧਦਾ ਵੱਧਦਾ ਅੱਜ ਇੱਥੇ ਤੱਕ ਦੇ ਪਹੁੰਚ ਗਏ ਵਿੱਚ।
ਠੀਕ ਹੈ ਬਾਈ ਜੀ। ਤੇ ਬਾਈ ਜੀ ਤੁਸੀਂ ਨਾਨਕਿਆਂ ਦੇ ਘਰੋਂ ਤੁਹਾਨੂੰ ਸ਼ੌਂਕ ਪਿਆ, kabootar ਪਹਿਲੀ ਵਾਰੀ ਲੈ ਕੇ ਕਿੱਥੋਂ ਆਏ ਸੀ ਜਿਹੜੇ kabootar?
ਹਾਂਜੀ ਹਾਂਜੀ। ਉੱਥੇ ਉੱਥੇ ਪਿੰਡੋਂ ਹੀ ਲੈ ਕੇ ਆਏ ਸੀ ਸਭ ਤੋਂ ਪਹਿਲਾਂ ਆਪ ਦੇ ਨਾਨਕਿਆਂ ਤੋਂ।
ਆਪਦੇ ਨਾਨਕਿਆਂ ਤੋਂ? ਅੱਛਾ ਜੀ।
ਉਹ ਵੀ ਮੈਂ ਜਿੱਦ ਕਰਕੇ ਲੈ ਕੇ ਆਇਆ, ਮੈਂ ਕਿਹਾ ਮੈਂ ਲੈ ਕੇ ਜਾਣੇ ਨੇ।
ਹਾਂਜੀ।
ਉਹ ਫਿਰ ਕਹਿੰਦੇ ਜਾ ਲੈ ਜਾ ਤੂੰ, ਕੋਈ ਅਸੀਂ ਕੀ ਕਰਨਾ ਨੇ। ਮੈਂ ਫਿਰ ਚੱਕ ਲਿਆ। ਫਿਰ
ਮਤਲਬ ਜਿਹੜੇ ਉਹਨਾਂ ਕੋਲ ਸੀ ਇੱਕ ਦੋ ਹੀ ਸੀ ਕਿ ਵੱਧ ਸੀ?
ਚਾਰ ਪੰਜ kabootar ਬਣ ਗਏ ਸੀਗੇ। ਬਾਅਦ ਚ ਜਿਵੇਂ ਮੰਨ ਲਾ ਵੀ ਮੈਂ ਸਾਲ ਛੇ ਮਹੀਨੇ ਬਾਅਦ ਜਾਂਦਾ ਹੁੰਦਾ, ਛੁੱਟੀਆਂ ਛਾਟੀਆਂ ਜਦੋਂ ਸਕੂਲ ਦੀਆਂ ਹੁੰਦੀਆਂ ਉਦੋਂ ਜਾਂਦਾ, ਉਦੋਂ ਕਿਉਂ ਬੱਚੇ ਬੁੱਚੇ ਕੱਢ ਲੈਂਦੇ, ਦੋ ਚਾਰ ਹੋ ਜਾਂਦੇ ਜੀ।
ਹਾਂਜੀ। ਹਾਂਜੀ।
ਫਿਰ ਇੱਕ ਦਿਨ ਮੇਰਾ ਮਾਮਾ ਕਹਿੰਦਾ ਲੈ ਜਾ ਜਦ ਜਾਣੇ ਤੂੰ, ਆ ਅਸੀਂ ਕੀ ਕਰਾਉਣੇ ਨੇ। ਮੈਂ ਫਿਰ ਚੱਕ ਮੈਂ ਚਾਰ ਪੰਜ ਹੈਗੇ ਸੀ, ਮੈਂ ਚੱਕ ਲਿਆ ਜੀ।
ਸਾਰੇ ਹੀ ਲੈ ਜਾ। ਠੀਕ ਹੈ ਬਾਈ ਜੀ।
ਫਿਰ ਮੈਂ ਇੱਥੇ ਰਾਤੋਂ ਰਾਤ ਲਿਆ ਕੇ ਤੇ ਥੋੜ੍ਹਾ ਜਿਹਾ ਖੁੱਡੀ ਜਿਹੀ ਬਣਾਈ ਛੋਟੀ ਜਿਹੀ, ਫਿਰ ਉਹਦੇ 'ਚ ਮੈਂ ਰੱਖ ਲਏ।
ਹਾਂਜੀ।
ਫਿਰ ਹੌਲੀ ਹੌਲੀ ਜਿਵੇਂ ਪਤਾ ਲੱਗਦਾ ਸੀ ਵੀ ਵੀ ਖੁੱਡਾ ਬਣਾਇਆ, ਫਿਰ ਪਹਿਲਾਂ ਲੱਕੜ ਦੀ ਪੇਟੀ ਬਣਵਾਈ, ਫਿਰ ਖੁੱਡਾ ਬਣਵਾਇਆ, ਫਿਰ ਹੌਲੀ ਹੌਲੀ ਸਿਸਟਮ ਜਿਹਾ ਬਣਦਾ ਗਿਆ, ਉਹ ਬਸ ਆਪਾਂ ਕਰਦੇ ਰਹੇ ਜੀ।
ਹਾਂਜੀ। ਠੀਕ ਹੈ ਜੀ। ਤੇ ਬਾਈ ਜੀ, kabootar ਤੁਸੀਂ ਘਰੇ ਲੈ ਆਏ, ਬਾਜ਼ੀਆਂ ਤਾਂ ਉਸ ਟਾਈਮ ਤੁਹਾਨੂੰ ਪਤਾ ਸੀ ਕਿ ਨਹੀਂ ਪਤਾ ਸੀ?
ਹਾਂਜੀ। ਨਹੀਂ, ਬਾਜ਼ੀਆਂ ਦਾ ਇੰਨਾ ਨਹੀਂ ਪਤਾ ਜੀ। ਬਾਜ਼ੀਆਂ ਸਾਡੇ ਉਦੋਂ ਮਤਲਬ ਵੀ ਮੈਂ ਜਦੋਂ ਮਤਲਬ ਵੀ ਇੱਥੇ ਸ਼ਹਿਰ ਦੇ ਵਿੱਚ ਰੱਖੇ ਸੀਗੇ ਨਾ ਜੀ, ਉਦੋਂ ਘਰ ਘਰ ਦੀਆਂ ਬਾਜ਼ੀਆਂ ਲੋਕ ਜ਼ਿਆਦਾ ਛੱਡ ਦਿੰਦੇ ਸਾਡੇ।
ਤੁਹਾਨੂੰ ਉਸ ਟਾਈਮ ਤੇ ਨੌਲੇਜ ਹੈਗੀ ਸੀ ਬਾਜ਼ੀਆਂ ਬਾਰੇ?
ਮਾੜੀ ਮੋਟੀ ਨੌਲੇਜ ਸੀ, ਜ਼ਿਆਦਾ ਨਹੀਂ ਸੀਗੀ। ਫਿਰ ਜਿਵੇਂ ਜਿਵੇਂ ਬੰਦਿਆਂ ਨਾਲ ਮੇਰੇ ਲਿੰਕ ਬਣਦੇ ਗਏ, ਮੈਂ ਕਬੂਤਰਾਂ ਦਾ ਸ਼ੌਂਕ ਸੀ, ਕਿਸੇ ਤੋਂ ਮੁੱਲ ਲਿਆਂਦੇ ਜਾਂ ਕਿਸੇ ਦੇ ਯਾਰ ਬੇਲੀ ਕੋਲੇ ਵਗ ਗਏ, ਉਹ ਦੱਸ ਦਿੰਦੇ ਸੀ ਵੀ ਆਹ ਮਹੀਨੇ ਪੰਜਵੇਂ ਮਹੀਨੇ ਦੇ ਲਾਸਟ 'ਚ ਬਾਜ਼ੀ ਹੁੰਦੀ ਹੁੰਦੀ ਸੀ ਘਰ ਘਰ ਦੀਆਂ।
ਹਾਂਜੀ। ਹਾਂਜੀ। ਉਰੇ ਸ਼ਹਿਰ 'ਚ?
ਹਾਂ, ਸ਼ਹਿਰ 'ਚ ਇੱਕ ਆਪਣੇ ਲੱਖੀ ਤਲਾਬ ਮਹੱਲਾ ਹੁੰਦਾ, ਇੱਕ ਥੇੜ ਮਹੱਲਾ, ਇਹ ਆਪਸੀ ਵਿੱਚ ਬਾਜ਼ੀਆਂ ਛੱਡਦੇ ਹੁੰਦੇ ਸੀਗੇ ਵੀ ਮੁੱਢ ਪਾ ਕੇ।
ਹਾਂਜੀ। ਹਾਂਜੀ।
ਫੇਰ ਹੌਲੀ ਜਦੋਂ ਉਹਨਾਂ ਨਾਲ ਸਾਡੇ ਲਿੰਕ ਹੋ ਗਏ, ਫਿਰ ਆਖਿਆ ਸਾਨੂੰ ਵੀ ਰਲਾ ਲਿਆ ਕਰੋ ਯਾਰ ਵਿੱਚ, ਫਿਰ ਉਹ ਸਾਨੂੰ ਰਲਾਉਣ ਲੱਗ ਗਏ।
ਹਾਂਜੀ।
ਫਿਰ ਹਰ ਸਾਲ ਬਾਜ਼ੀਆਂ ਉੱਡਦੇ ਹੁੰਦੀਆਂ ਸੀਗੀਆਂ। ਫਿਰ ਹੌਲੀ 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 ਇੱਥੇ ਆਪਣੇ ਨਾਲ ਹੀ ਖੈਰਪੁਰਾ ਮੁੰਡੇ ਹੋਰਿਆਂ ਦੇ ਇਹਨਾਂ ਦੇ ਰੱਖੇ ਸੀ ਇਹ, ਫਿਰ ਅਸੀਂ ਆਪਸੀ ਰਲਣ ਲੱਗ ਗਏ ਵੀ ਆਪਾਂ ਇੰਨੀ ਦੂਰ ਆਪਾਂ ਨੂੰ ਅਗਲਾ ਰਲਾਉਂਦਾ ਨਹੀਂ, ਵੀ ਉਦੋਂ ਬੰਦਾ ਇੱਕ ਅਗਲੇ ਦਾ ਘਰੇ ਸਾਡੇ ਬਹਿ ਜਾਂਦੇ, ਅਸੀਂ ਉਹਨਾਂ ਦੇ ਘਰੇ ਜਾ ਕੇ ਬਹਿ ਜਾਂਦੇ ਸੀ, ਨਿਗਰਾਨੀ ਰੱਖਦੇ ਵੀ kabootar ਕਿੰਨੇ ਵਜੇ ਤੱਕ ਉੱਡਦਾ।
ਹਾਂਜੀ। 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 ਹਾਂਜੀ।
ਫਿਰ ਅਸੀਂ ਆਖਿਆ ਵੀ ਅਸੀਂ ਆਪ ਹੀ ਆਪਣੇ ਮੁਹੱਲੇ ਦੇ ਵਿੱਚ ਆਪ ਹੀ ਛੱਡ ਲਿਆ ਕਰੀਏ। ਫਿਰ ਇੱਕ ਕੰਗਣਪੁਰ ਰਲ ਜਾਂਦਾ ਸੀ, ਇੱਕ ਖੈਰਪੁਰ ਰਲ ਜਾਂਦਾ, ਇੱਕ ਆ ਗੁਰੂ ਨਾਨਕ ਨਗਰ।
ਹਾਂਜੀ।
ਇੱਥੇ ਮਤਲਬ ਮੈਂ ਇਕੱਲਾ ਹੀ ਸੀਗਾ, ਇੱਧਰ ਪੰਜ ਸੱਤ ਜਾਣੇ ਹੋ ਜਾਂਦੇ ਸੀ, ਤਿੰਨ ਚਾਰ ਜਾਣੇ ਕੰਗਣਪੁਰ ਵਾਲੇ ਹੋ ਜਾਂਦੇ, ਐਂ ਕਰਕੇ ਬਸ ਟਾਈਮ ਟਪਾ ਲਈਦਾ ਸੀ, ਆਪਦਾ ਬਾਜ਼ੀਆਂ ਛੱਡ ਲਈਦੀਆਂ ਸੀ।
ਹਾਂਜੀ। ਹਾਂਜੀ। ਸ਼ੌਂਕ ਪੂਰਾ ਕਰਦੇ ਰਹੇ।
ਹਾਂ, ਸ਼ੌਂਕ ਪੂਰਾ ਕਰਦੇ ਰਹੇ।
ਤੇ ਕਿੰਨਾ ਚਿਰ ਉਹ ਤੁਸੀਂ ਬਾਜ਼ੀਆਂ ਛੱਡੀਆਂ?
ਉਹ ਘੱਟ ਤੋਂ ਘੱਟ ਵੀ ਮੇਰੇ ਖਿਆਲ ਅੱਠ ਦਸ ਸਾਲ ਤਾਂ ਲਗਭਗ ਛੱਡੀਆਂ ਹੀ ਛੱਡੀਆਂ ਜੀ।
ਅੱਛਾ ਜੀ।
ਹਾਂ।
ਤੇ ਬਾਈ ਜੀ, ਉਹਨਾਂ ਬਾਜ਼ੀਆਂ 'ਚ ਜਿਹੜੀਆਂ ਘਰ ਦੀਆਂ ਹੁੰਦੀਆਂ ਨੇ, ਆਪਣੇ ਪੰਜਾਬ 'ਚ ਤਾਂ ਬਹੁਤ ਘੱਟ ਹੁੰਦੀਆਂ ਨੇ, ਤੇ ਆਪਾਂ ਨੂੰ, ਮੈਨੂੰ ਤਾਂ ਜਮਾਂ ਹੀ ਨੌਲੇਜ ਹੈ ਨਹੀਂ ਉਸ ਚੀਜ਼ ਬਾਰੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਹਨਾਂ 'ਚ ਵੀ kabootar ਸਾਂਭਣਾ ਪੈਂਦਾ, ਤਿਆਰ ਕਰਨਾ ਪੈਂਦਾ?
ਹਾਂ, ਉਹਦੇ 'ਚ ਵੀ ਸਾਂਭਣਾ ਤਾਂ ਪਊਗਾ ਜੀ, ਜੇ ਜੇ ਉੱਡੂਗਾ ਤੇ ਜਿੱਤੂਗਾ ਹੀ ਤਾਂ ਹੀ ਜੀ।
ਹਾਂਜੀ।
ਜੇ ਉਹਦੇ 'ਚ ਹੁਣ ਆਪਾਂ ਕਹਿ ਦਈਏ ਵੀ ਆਪਾਂ ਡੇਲੀ ਛੱਡਦੇ ਹਾਂ, ਡੇਲੀ ਵਾਲਾ ਤਾਂ ਕੰਮ ਹੀ ਨਹੀਂ ਹੁੰਦਾ। ਉਦੋਂ ਫਿਰ ਅਸੀਂ ਆਪ ਦੇਖ ਲੈਂਦੇ ਹੁੰਦੇ ਸੀ ਵੀ ਇਹਨੂੰ ਕੱਲ੍ਹ ਨੂੰ ਛੱਡਣਾ ਵੀ ਕਿਵੇਂ ਕਰੀਏ, ਕਿਉਂਕਿ ਉਸ ਟਾਈਮ ਨਾ ਸਾਡੇ ਏਰੀਏ ਦੇ ਅੰਦਰ ਗੋਲੀ ਗੱਪਾ ਬਾਹਲਾ ਦਿੰਦੇ ਆ ਕਬੂਤਰਾਂ ਨੂੰ।
ਹਾਂਜੀ। ਹਾਂਜੀ। ਉਸ ਟਾਈਮ ਤੇ ਦਿੰਦੇ ਸੀ।
ਹਾਂ ਹਾਂ, ਗੋਲੀ ਗੱਪਾ ਬਾਹਲਾ ਦਿੰਦੇ ਸੀ।
ਹਾਂਜੀ।
ਸਾਨੂੰ ਵੀ ਹੁੰਦਾ ਸੀ ਵੀ ਕਿਸੇ ਤੋਂ ਮੰਗ ਕੇ ਲਿਆ ਦਈਏ, ਲੈ ਆਈਏ, ਦੇ ਦਈਏ kabootar ਨੂੰ।
ਹਾਂਜੀ।
ਉਦੋਂ ਜ਼ਿਆਦਾ ਐਵਲ ਪੱਚੀ ਦੀ ਗੋਲੀ ਨਾਲ ਮਤਲਬ kabootar ਉਡਾਉਂਦੇ ਹੁੰਦੇ ਸੀਗੇ, ਤੇ ਅਸੀਂ ਵੀ ਲਾ ਲੂ ਦਿੰਦੇ ਸੀ ਵੀ ਚੱਲ ਉੱਡੂਗਾ ਵੱਧ।
ਹਾਂਜੀ।
ਉਹ ਬਾਕੀ ਜਿੱਤ ਵੀ ਜਾਂਦਾ ਸੀ, ਉੱਡ ਵੀ ਜਾਂਦਾ ਸੀਗਾ, ਵੀ ਉਹਨਾਂ ਪਤਾ ਨਹੀਂ ਸੀਗਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਫਿਰ ਹੌਲੀ ਹੌਲੀ ਸਾਨੂੰ ਇੱਕ ਦਿਨ ਅਸੀਂ ਬੈਠੇ ਸੀ ਕਈ ਜਾਣੇ, ਤੇ ਕਹਿੰਦੇ ਯਾਰ ਉੱਥੇ ਨਾ ਮਾਨ ਖੇੜੇ ਪਿੰਡ ਹੈਗਾ ਨਾਲ ਆਪਣੇ ਫਤਿਹਾਬਾਦ ਕੋਲੇ, ਤੇ ਕਹਿੰਦੇ ਯਾਰ ਇੱਥੇ ਬਾਜੀ ਹੈਗੀ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਵਗ ਗਏ ਬਈ। ਸਾਡੇ ਕੋਲ ਉਦੋਂ ਪਿੰਜਰੇ ਪੁੰਜਰੇ ਤਾਂ ਹੁੰਦੇ ਨਹੀਂ ਸੀ ਬਈ, ਤੋਤੇ ਵਾਲਾ ਪਿੰਜਰਾ ਸੀ, ਉਹਦੇ 'ਚ kabootar ਪਾ ਕੇ ਲੈ ਗਏ ਅਸੀਂ।
ਹਾਂਜੀ। ਅੱਛਾ ਜੀ।
ਆਪ ਹੀ ਸਾਂਭੇ ਸੀ ਵੀ ਇੰਨਾ ਪਤਾ ਨਹੀਂ ਸੀ ਉਦੋਂ ਇੰਨਾ ਲੱਗਦਾ ਸਾਨੂੰ ਵੀ ਜਿਵੇਂ ਕੋਈ ਅਗਲਾ ਦੱਸਦਾ ਸੀ ਮਾੜਾ ਮੋਟਾ ਦੇਖ ਲਈਦਾ ਸੀ, ਕਰ ਲਈਦਾ ਸੀ।
ਹਾਂਜੀ। ਹਾਂਜੀ।
ਅਸੀਂ ਮਾਨ ਖੇੜੇ ਛੱਡਿਆ, ਉੱਥੇ ਮੇਰੇ ਖਿਆਲ ਚਾਲੀ ਪੰਤਾਲੀ kabootar ਉੱਡੇ ਹੋਣੇ ਆ। ਉੱਥੇ ਚਾਰ kabootar ਹੈਗੇ, ਇੱਕ ਮੇਰਾ ਤੇ ਤਿੰਨ, ਇੱਕ ਬਲਦੇਵ ਜਟਾਣੇ ਵਾਲਿਆਂ ਦਾ, ਦੋ ਹੋਰ ਸੀਗੇ ਬਾਈ ਦੇ।
ਹਾਂਜੀ। ਹਾਂਜੀ।
ਬਸ ਚਾਰ ਕਬੂਤਰਾਂ 'ਚ ਕੱਚੀ ਹੋ ਗਈ ਸੀਗੀ ਤੇ ਹਨੇਰ ਆ ਗਿਆ ਸ਼ਾਮ ਨੂੰ ਮਤਲਬ ਵੀ।
ਤੁਹਾਡੇ ਸ਼ਹਿਰ 'ਚ kabootar ਰੱਖੇ ਸੀਗੇ ਤੇ ਉੱਥੇ ਤੁਸੀਂ ਪਿੰਡ 'ਚ kabootar ਛੱਡਿਆ ਤੇ ਤੁਹਾਡਾ kabootar ਪਹਿਲੀ ਵਾਰੀ ਸਾਂਭ ਕੇ ਛੱਡਿਆ, ਪਹਿਲੀ ਵਾਰੀ ਜਿੱਤ ਗਏ।
ਹਾਂਜੀ ਹਾਂਜੀ ਹਾਂਜੀ। ਇਹ ਪਹਿਲੀ ਵਾਰ ਮੈਂ ਛੱਡਿਆ ਜੀ ਪਿੰਡ 'ਚ, ਪਹਿਲੀ ਵਾਰ, ਹਾਂ ਪਹਿਲੀ ਵਾਰ ਜਿੱਤੇ ਜੀ।
ਤੇ ਸਭ ਤੋਂ ਜਿਹੜੀ ਮੇਨ ਪੁਆਇੰਟ ਆ ਵੀ kabootar ਭੱਜਿਆ ਨਹੀਂ ਸ਼ਹਿਰ ਵਾਲਾ?
ਹਾਂਜੀ। ਨਹੀਂ ਭੱਜਿਆ ਜੀ, ਜਮਾਂ ਹੀ ਨਹੀਂ ਭੱਜਿਆ ਜੀ। ਉੱਥੇ ਜਿੱਥੋਂ ਓਹਲਾ ਮਾਰਿਆ ਸੀ ਉੱਥੇ ਆ ਕੇ ਡਿੱਗਿਆ ਜੀ।
ਕਿਹੜੇ ਕਬੂਤਰਾਂ 'ਚੋਂ ਸੀ ਉਹ?
ਉਹ ਮੈਂ kabootar ਖਰੀਦਿਆ ਹੋਇਆ ਸੀ, ਮੁੱਲ ਖਰੀਦ ਕੇ ਲਿਆਇਆ ਸੀ ਬਾਈ ਮੈਂ ਇੱਥੋਂ ਰਾਮਾ ਮੰਡੀ ਕੋਲ ਗਿਆਨਾ ਪਿੰਡ ਹੈਗਾ ਜੀ, ਉੱਥੋਂ ਲਿਆਂਦਾ ਸੀ ਮੈਂ।
ਹਾਂਜੀ।
ਮੇਰੇ ਖਿਆਲ ਸੌ ਪਤਾ ਨਹੀਂ ਪੰਜਾਹ ਕੁ ਰੁਪਏ ਦਾ ਲਿਆਂਦਾ ਸੀ kabootar ਉਸ ਟਾਈਮ।
ਹਾਂਜੀ।
ਉਦੋਂ ਲਿਆਇਆ ਤਾਂ ਮੈਂ ਕਈ ਸੀ, ਮਤਲਬ ਉਹ kabootar ਮੈਨੂੰ ਬਹੁਤ ਪਸੰਦ ਆਇਆ, ਘਰੇ ਬਾਹਲਾ ਉੱਡਦਾ ਸੀ।
ਹਾਂਜੀ।
ਤੇ ਮੈਂ ਉੱਥੇ ਜਾ ਕੇ ਬਾਜੀ ਤੇ ਛੱਡਤਾ, ਘਰੇ ਵੀ ਉੱਡ ਜਿੱਤਿਆ ਹੋਇਆ, ਉੱਥੇ ਵੀ ਮੈਂ ਛੱਡਿਆ, ਉੱਥੇ ਵੀ ਜਿੱਤ ਗਿਆ ਜੀ।
ਹਾਂਜੀ।
ਮੈਂ ਮੁੜ ਕੇ ਫਿਰ ਬਾਹਰ ਦੀਆਂ ਬਾਜ਼ੀਆਂ ਦਾ ਸ਼ੌਂਕ ਸਾਨੂੰ ਮੇਨ ਤਾਂ ਯਾਰ ਤੈਨੂੰ ਕੀ ਦੱਸਾਂ, ਇੱਥੇ ਅਸੀਂ ਘਰ ਘਰ ਦੀ ਬਾਜੀ ਬੰਨ ਰੱਖੀ ਸੀ, ਕਈ ਮੁੰਡੇ ਸੀਗੇ ਤੇ ਮੈਨੂੰ ਕਹਿੰਦੇ ਯਾਰ ਬਾਜੀ, ਮੈਂ ਕਿਹਾ ਵੀ ਯਾਰ ਘਰੇ ਘਰੇ ਆਪਾਂ ਕਿਸੇ ਇੱਕ ਦੂਜੇ ਨੂੰ ਨਹੀਂ ਬਿਠਾਉਂਦੇ ਹਨਾ, ਵੀ ਆਪਾਂ ਬਾਹਰ ਪਿੰਡ ਲੱਭ ਲੈਂਦੇ ਕੋਈ, ਆਪਾਂ ਚੱਲਦੇ ਹਾਂ।
ਹਾਂਜੀ। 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 ਹੂੰ।
ਅਸੀਂ ਪਹਿਲੀ ਪਹਿਲੀ ਬਾਜੀ ਮਾਨਖੇੜੇ, ਦੂਜੀ ਬਾਜੀ ਅਸੀਂ ਘੁੱਕਿਆਂ ਵਾਲੀ ਪਿੰਡ ਹੈਗਾ ਉੱਥੇ ਚ, ਹਾਂ ਕੁਲਵੰਤ ਦੇ ਪਿੰਡ, ਬਾਈ ਸੁਰਜੀਤ ਦੇ, ਉੱਥੇ ਅਸੀਂ ਬਾਜੀ ਛੱਡਣ ਗਏ ਤੇ ਸੁਰਜੀਤ ਬਾਈ ਘਰੇ ਮਿਲਿਆ ਸਾਨੂੰ।
ਹਾਂਜੀ, ਮੇਰੇ ਉਸਤਾਦ ਦਾ ਪਿੰਡ। ਹਾਂਜੀ। ਹਾਂਜੀ। ਹਾਂਜੀ।
ਮੈਂ ਬਾਈ ਜੀ ਅਸੀਂ ਨਾ ਬਾਜੀ ਛੱਡਣੀ ਹੈ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਵੀ ਅਸੀਂ ਇੱਥੇ ਕਬੂਤਰਾਂ ਨੂੰ ਉੱਲੇ ਮਾਰ ਦਈਏ।
ਹਾਂਜੀ।
ਉਹ ਕਹਿੰਦਾ ਯਾਰ ਛੱਡ ਲਓ ਛੱਡ ਲਓ ਕੋਈ ਗੱਲ ਨਹੀਂ।
ਹਾਂਜੀ।
ਤੇ ਅਸੀਂ ਹੈਗੇ ਸੀ ਦਸ ਜਗਾਣੇ, ਪੰਜ ਪੰਜ ਸੌ ਰੁਪਇਆ ਬਾਜੀ ਦਾ ਸੀਗਾ ਮਤਲਬ ਇੱਕ kabootar ਦਾ।
ਹੂੰ, ਕਿਹੜੇ ਸੰਨ ਦੀਆਂ ਗੱਲਾਂ ਨੇ ਉਹ?
ਇਹ ਘੱਟ ਤੋਂ ਘੱਟ ਵੀ ਹੋਣੀ ਆ ਦੋ ਹਜ਼ਾਰ ਇੱਕ ਦੇ ਨੇੜੇ ਤੇੜੇ ਹੋਊਗੀ ਮੇਰੇ ਖਿਆਲ।
ਠੀਕ ਹੈ ਜੀ।
ਤੇ ਮੁੜ ਕੇ ਬਾਈ ਅਸੀਂ ਉਹ ਬਾਜੀ ਛੱਡਤੀ, ਉੱਥੇ ਮੈਂ ਤੇ ਇੱਕ ਮੁੰਡਾ ਜਿਹਦੇ ਨਾਲ ਅਸੀਂ ਲਾਈ ਸੀ ਬਾਜੀ, ਅਸੀਂ ਦੋ ਜਾਣੇ ਜਿੱਤ ਗਏ।
ਅੱਛਾ ਜੀ।
ਤੇ ਬਾਈ ਸੁਰਜੀਤ ਕਹਿੰਦਾ ਯਾਰ ਸਾਡੇ ਨਾ ਪੰਜਵੇਂ ਮਹੀਨੇ ਦੇ ਲਾਸਟ 'ਚ ਬਾਜੀ ਹੁੰਦੀ ਹੁੰਦੀ ਆ, ਵੀ ਪੱਕੀ ਬਾਜੀ ਹੁੰਦੀ ਆ ਸਾਡੇ ਪਿੰਡ, ਵੀ ਤੁਸੀਂ ਆਇਆ ਕਰੋ।
ਹਾਂਜੀ। ਹਾਂਜੀ। ਹਾਂਜੀ।
ਬਸ ਫਿਰ ਉੱਥੋਂ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਪਿੰਡ ਬਾਜੀ ਹੈ, ਪਹਿਲੀ ਬਾਜੀ ਇੱਥੇ ਅਸੀਂ ਮਾਨਖੇੜ ਛੱਡੀ, ਦੂਜੀ ਉੱਥੇ ਛੱਡੀ, ਤੀਜੀ ਫਿਰ ਉਸ ਪਿੰਡ ਛੱਡੀ।
ਫਿਰ ਘੂਕਣ ਛੱਡੀ।
ਹਾਂ ਘੁੱਕਿਆਂ ਵਾਲੀ ਸਾਡਾ ਹਰ ਗਿਆ ਸੀ kabootar, ਡਿੱਗ ਹਨੇਰ ਆ ਗਿਆ, ਹਨੇਰ ਦੇ ਵਿੱਚ ਮਤਲਬ ਵੀ ਕੰਧ ਦੇ ਵਿੱਚ ਵੱਜਿਆ, ਉਹਦਾ ਪੱਲਾ ਟੁੱਟ ਗਿਆ ਸੀਗਾ।
ਅੱਛਾ ਜੀ। ਅੱਛਾ ਜੀ।
ਬਸ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਬਸ ਸਾਨੂੰ ਜਿਵੇਂ ਜਿਵੇਂ ਪਤਾ ਲੱਗਦਾ ਸੀ ਬਾਜ਼ੀਆਂ ਦਾ ਸ਼ੌਂਕ ਪੈਦਾ ਹੋਇਆ ਸਾਡਾ ਬਾਜ਼ੀਆਂ ਬਾਹਰ ਛੱਡਣ ਦਾ।
ਠੀਕ ਹੈ ਜੀ। ਤੇ ਬਾਈ ਜੀ ਉਸਤਾਦ ਧਾਰਨਾ ਪੈਂਦਾ ਆਪਾਂ ਨੂੰ ਕਬੂਤਰਬਾਜੀ 'ਚ, ਹਨਾ?
ਹਾਂਜੀ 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 ਹਾਂਜੀ
ਤੁਸੀਂ ਬਾਜ਼ੀਆਂ ਜਿੱਤਣ ਲੱਗ ਗਏ, kabootar ਵੀ ਤੁਹਾਡੇ ਕੋਲ ਚੰਗੇ ਬਣ ਗਏ,
ਹਾਂਜੀ ਹਾਂਜੀ।
ਉਸਤਾਦ ਧਾਰਿਆ ਕੋਈ ਕਿ ਫਿਰ ਉਸਤਾਦ ਧਾਰਨ ਦੀ ਲੋੜ ਹੀ ਨਹੀਂ ਪਈ?
ਨਹੀਂ ਉਹ ਤਾਂ ਮਤਲਬ ਵੀ ਸਾਡੇ ਇੱਥੇ ਯਾਰ ਬੇਲੀ ਜਿੰਨੇ ਵੀ ਸੀਗੇ ਇੱਕ ਦੂਜੇ ਨੂੰ ਅਸੀਂ ਪੁੱਛ ਲੈਂਦੇ ਹੁੰਦੇ ਸੀਗੇ।
ਹਾਂਜੀ।
ਤੇ ਆਪਣੇ ਇੱਥੇ ਦੋ ਯਾਰ ਬੇਲੀ ਆ ਪੰਡਤਾਂ ਦੇ ਮੁੰਡੇ ਨੇ, ਉਹਨਾਂ ਨੇ ਮੈਨੂੰ kabootar ਦਵਾਏ ਸੀ ਮਾਨਸਾ ਦੇ ਕੋਲੋਂ।
ਹਾਂਜੀ। ਮਾਨਸਾ ਦੇ ਕੋਲੋਂ। ਹਾਂਜੀ
ਹਾਂ, ਤੇ ਉਹ ਫਿਰ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦਾ ਯਾਰ ਇੱਥੇ ਨਾ ਇੱਕ ਗੁਰਮੇਲ ਸੱਦਾ ਸਿੰਘ ਵਾਲਾ ਹੈ, ਤੇ ਕਹਿੰਦਾ ਉਹਦੇ ਕੋਲੋਂ ਯਾਰ kabootar ਬਾਹਲੇ ਚੰਗੇ ਨੇ।
ਹਾਂਜੀ ਹਾਂਜੀ
ਮੈਂ ਇੱਕ ਦੋ ਵਾਰੀ ਗਿਆ ਵੀ ਉਹਦੇ ਕੋਲੇ, ਤੇ ਪਹਿਲਾਂ ਮੈਨੂੰ ਉਹਨਾਂ ਨੇ ਰਾਹ ਪਾਇਆ, ਮੈਂ ਇੱਕ ਦੋ ਵਾਰੀ ਗਿਆ, ਮੈਨੂੰ ਉਹਨਾਂ ਨੇ ਇੰਨਾ ਰਾਹ ਨਹੀਂ ਪਾਇਆ।
ਹਾਂਜੀ
ਮੈਨੂੰ ਕਹਿੰਦਾ ਬਾਈ ਸ਼ਹਿਰ ਵਾਲਿਆਂ ਨੂੰ ਅਸੀਂ kabootar ਨਹੀਂ ਦਿੰਦੇ, ਤੇ ਅਸੀਂ ਚੁੱਪ ਕਰਕੇ ਆ ਗਏ।
ਹਾਂਜੀ ਹਾਂਜੀ
ਫਿਰ ਮੇਰਾ ਮਨ ਨਹੀਂ ਟਲਿਆ, ਮੈਂ ਯਾਰ ਕਿਉਂਕਿ ਮੈਂ ਗਿਆਨੀ ਧਿਆਨੀ ਉਹ ਬੰਦਾ ਸੀਗਾ, ਮੈਂ ਕਿਹਾ ਯਾਰ ਚੱਲਦੇ ਆ ਯਾਰ ਆਪਾਂ ਉਹਦੇ ਕੋਲ ਦੁਬਾਰਾ ਫਿਰ।
ਹਾਂਜੀ। ਹੂੰ
ਫਿਰ ਮੈਂ ਇੱਕ ਦਿਨ ਇਕੱਲਾ ਗਿਆ, ਮੈਂ ਉਹਦੇ ਕੋਲ, ਮੈਨੂੰ ਕਹਿੰਦਾ ਤੂੰ ਆ ਤਾਂ ਗਿਆ, ਕਹਿੰਦਾ ਤੂੰ ਇਕੱਲਾ ਆ ਜਾ ਕਰ, ਹੋਰ ਨੂੰ ਨਾ ਲੈ ਕੇ ਆਇਆ ਕਰ, ਤੇ ਕੋਈ ਗੱਲ ਨਹੀਂ ਮੈਂ ਤੈਨੂੰ kabootar ਦੇ ਦੂੰਗਾ।
ਠੀਕ ਹੈ ਜੀ।
ਉਹਨੇ ਮੈਨੂੰ kabootar ਦਿੱਤੇ। ਫਿਰ ਸਾਲ ਛੇ ਮਹੀਨੇ ਦੇ ਵਿੱਚ ਮੈਨੂੰ ਹੌਲੀ ਹੌਲੀ ਮੈਂ ਉਹਦੇ ਘਰੇ ਜਾਣ ਲੱਗ ਗਿਆ, ਰਹਿਣ ਲੱਗ ਗਿਆ, ਵੀ ਮਹੀਨਾ ਮਹੀਨਾ ਵੀ ਲਾਉਂਦਾ ਸੀ, ਪੰਦਰਾਂ ਪੰਦਰਾਂ ਦਿਨ ਵੀ ਲਾ ਦਿੰਦਾ ਸੀ।
ਹਾਂਜੀ।
ਫਿਰ ਮੈਨੂੰ ਉਹਨੇ ਰਾਹ ਪਾਇਆ ਥੋੜ੍ਹਾ ਜਿਹਾ, ਵੀ ਜਿਵੇਂ ਪਾਣੀ ਪੂਣੀ ਦੱਸਿਆ
ਮਤਲਬ ਤੁਹਾਨੂੰ ਉਹਨੇ ਆਪਦਾ ਸ਼ਾਗਿਰਦ ਬਣਾ ਲਿਆ।
ਮੈਨੂੰ। ਹਾਂ, ਨਾ ਆਪਣੇ ਤੋਂ ਉਹਨੇ ਕੁਛ ਮੰਗਿਆ ਤੇ ਨਾ ਮੈਂ ਦਿੱਤਾ ਕੁਛ, ਪਰ ਮਤਲਬ ਵੀ ਆਪਣੇ ਉਸਤਾਦ ਹੀ ਉਹੀ ਆ ਇਸ ਟਾਈਮ, ਮਤਲਬ ਮੈਨੂੰ ਉਹਨੇ ਰਾਹ ਵੀ ਉਹਨੇ ਪਾਇਆ ਉਹ ਚੀਜ਼।
ਹਾਂਜੀ। ਅੱਜ ਵੀ ਵਰਤਦੇ ਹੋ?
ਅੱਜ ਵੀ ਵਰਤਦੇ ਆ ਜੀ, ਆਣ ਜਾਣ ਪੂਰਾ ਹੈਗਾ।
ਠੀਕ ਹੈ ਜੀ।
ਹਾਂ
ਤੇ ਫਿਰ ਬਾਈ ਜੀ, ਜਿਹੜੇ ਤੁਹਾਡੇ ਕੋਲੇ kabootar ਤੁਹਾਡਾ ਪਹਿਲਾਂ ਜਿੱਤਿਆ ਸੀਗਾ, ਤੁਸੀਂ ਦੱਸਿਆ ਲੈ ਕੇ ਆਏ ਸੀਗੇ, ਪਹਿਲੀ ਬਾਜੀ ਦੂਏ ਪਿੰਡ ਛੱਡਿਆ ਸੀਗਾ, ਉਹ kabootar ਤੋਂ ਬਾਅਦ ਤੁਸੀਂ kabootar ਤੁਹਾਡੇ ਕੋਲੇ ਸੱਦਾ ਸਿੰਘ ਵਾਲੇ ਤੋਂ ਆਏ, ਕੁਛ kabootar ਮਾਨਸਾ ਤੋਂ ਵੀ ਤੁਸੀਂ ਦੱਸੇ ਨੇ।
ਹਾਂਜੀ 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 ਹਾਂਜੀ। ਕੁਛ ਸੱਦਾ ਸਿੰਘ, ਹਾਂ ਮਾਨਸਾ ਏਰੀਏ 'ਚ ਕੁਛ ਮੇਰੇ ਮੁੱਲ ਵੀ ਖਰੀਦੇ ਹੋਏ ਸੀਗੇ, ਕੁਛ ਬਾਈ ਗੁਰਮੇਲ ਨੇ ਵੀ ਮੈਨੂੰ ਦੇਤੇ ਉਸਤਾਦ ਜੀ ਨੇ, ਤੇ ਇੱਕ ਮੁੰਡਾ ਆਪਣੇ ਇੱਥੋਂ ਕੋਟਲੀ ਦਾ ਨੀਟਾ, ਉਹਨੇ ਵੀ ਮੈਨੂੰ kabootar ਦਿੱਤੇ ਵਿੱਚੋਂ।
ਅੱਛਾ, ਤੁਸੀਂ ਮੁੱਲ ਵੀ ਖਰੀਦੇ ਨੇ। ਹਾਂਜੀ ਹਾਂਜੀ ਹਾਂਜੀ
ਹਾਂ, ਮਤਲਬ ਲੈਣ ਦੇਣ ਮਤਲਬ ਬਾਈ ਨਾਲ ਕਰਕੇ ਮਾਨਸਾ ਏਰੀਏ 'ਚ ਮੇਰੀ ਲੈਣ ਦੇਣ ਬਣ ਗਈ ਸੀ, ਮਤਲਬ ਇੱਕ ਦੂਜੇ ਤੋਂ ਅਸੀਂ ਲੈ ਆਉਂਦੇ ਸੀ, ਦੇ ਦਿੰਦੇ ਸੀਗੇ, ਕਿਉਂਕਿ ਮੈਨੂੰ ਸ਼ੌਂਕ ਸੀ kabootar ਲੈਣ ਦਾ, ਤੇ ਅਗਲਿਆਂ ਕੋਲੇ ਜਾਂਦਾ ਸੀ, ਅਗਲਾ ਕਹਿੰਦਾ ਲੈ ਜਾ ਯਾਰ ਇੰਨੀ ਦੂਰੋਂ ਆਇਆ, ਕੀ ਦੋ ਜਾਨਵਰਾਂ ਦਾ ਕੀ ਗੱਲ ਹੈ।
ਹਾਂਜੀ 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 ਹਾਂਜੀ। ਤੇ ਬਾਈ ਜੀ ਪੂਰੇ ਜਮਾ kabootar ਜਮਾ ਪੂਰੀ ਤਰ੍ਹਾਂ ਆਪਦੇ ਘਰੇ ਬਾਹਰਲੀਆਂ ਬਾਜ਼ੀਆਂ ਤੇ ਕਦੋਂ ਸਾਂਭਣ ਲੱਗ ਗਏ ਸੀਗੇ?
ਹੂੰ। ਹਾਂਜੀ, ਮੈਂ ਜਦੋਂ ਬਾਈ ਕੋਲੇ ਜਾਣ ਲੱਗਿਆ ਸੀਗਾ ਦੋ ਹਜ਼ਾਰ ਮਤਲਬ ਵੀ ਮੇਰੇ ਖਿਆਲ ਪੰਜ ਛੇ ਦੀ ਗੱਲ ਹੋਊਗੀ, ਜ਼ਿਆਦਾ ਜ਼ਿਆਦਾ ਹੀ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਦੇ ਬਸ ਮੈਂ ਮੈਨੂੰ ਦੱਸੀ ਗਿਆ, ਮੈਂ ਜਦੋਂ ਰਾਤ ਰਹਿੰਦਾ ਸੀ ਉਹਦੇ ਕੋਲੇ, ਮੈਂ ਦੱਸ ਦਿੰਦਾ ਸੀ, ਕਹਿੰਦਾ ਤੂੰ ਸਾਂਭ ਲੈ kabootar।
ਹਾਂਜੀ। ਰਾਤ ਰਹਿੰਦੇ ਸੀ ਤੁਸੀਂ, ਸਿੱਖਣ ਦੇ ਮਾਰੇ ਰਹਿੰਦੇ ਸੀ ਜਾਂ ਵੈਸੇ?
ਸਿੱਖਣ ਦੇ ਮਾਰੇ, ਸਿੱਖਣ ਦੇ ਮਾਰੇ।
ਅੱਛਾ ਜੀ।
ਉਹ ਵੀ ਸ਼ੌਂਕ ਵੀ ਸੀਗਾ ਯਾਰ ਬਾਜੀ ਨਾਲ ਨਾਲ ਪਿੰਡਾਂ 'ਚ ਜਾਂਦੇ ਵੀ ਸੀਗੇ।
ਹਾਂਜੀ
ਫਿਰ ਜਦੋਂ ਮੈਂ ਇੱਥੋਂ ਦੋ ਦਿਨ ਘਰੇ ਵਗ ਜਾਂਦੇ, ਘਰੇ ਜਾ ਘਰ ਦੇ ਦਾਣੇ ਦੂਣੇ ਪਾਉਂਦੇ ਸੀਗੇ।
ਹਾਂਜੀ।
ਮੈਂ ਤਾਂ ਦੋ ਦਿਨ ਬਾਅਦ ਗੇੜੇ ਆ ਕੇ ਪਵਾ ਕੇ ਤੇ ਮੈਂ ਕਹਿੰਦਾ ਬਾਈ ਮੈਂ kabootar ਛੱਡਣਾ, ਕਹਿੰਦਾ ਲੈ ਆਈ, ਚੱਕ ਲਿਆਈ। ਫਿਰ ਮੈਂ ਦੂਜੇ ਤੀਜੇ ਦਿਨ ਫਿਰ ਵਗ ਜਾਂਦਾ ਉੱਥੇ।
ਅੱਛਾ ਜੀ। ਅ, ਬਾਈ ਜੀ ਪਹਿਲਾਂ ਵਾਲੀ ਗੱਲ ਤੇ ਮੈਂ ਮੁੜ ਕੇ ਆਉਣਾ ਵੀ ਤੁਹਾਡੇ ਸ਼ਹਿਰ ਚੋਂ ਰੱਖੇ ਹੋਏ kabootar ਪਿੰਡਾਂ 'ਚ ਉੱਡਦੇ ਆ,
ਹਾਂਜੀ।
ਲੋਕ ਨਸਲਾਂ ਪਿੱਛੇ ਬਹੁਤ ਪਏ ਹੋਏ ਆ।
ਹਾਂਜੀ ਹਾਂਜੀ।
ਤੁਸੀਂ ਕਿਹੜੀਆਂ ਨਸਲਾਂ ਪਸੰਦ ਕਰਦੇ ਹੋ ਜਿਹੜੇ ਤੁਹਾਡੇ ਸ਼ਹਿਰ ਦੇ ਲੱਗੇ ਹੋਏ kabootar ਪਿੰਡਾਂ ਤੋਂ ਜਾਂਦੇ ਨਹੀਂ? ਆਮ ਕਰਕੇ kabootar ਡਾਵੇ ਜਦੋਂ ਆਪਾਂ ਦੂਏ ਪਿੰਡਾਂ 'ਚ ਛੱਡਦੇ ਨਾ, ਪਿੰਡਾਂ ਦੇ kabootar ਪਿੰਡਾਂ 'ਚੋਂ ਭੱਜ ਜਾਂਦੇ ਆ ਤੇ ਤੁਹਾਡੇ ਸ਼ਹਿਰ ਦੇ kabootar ਪਿੰਡ 'ਚ ਖੜਦੇ ਆ।
ਹਾਂਜੀ ਹਾਂਜੀ ਹਾਂਜੀ।
ਕਿਹੜੀਆਂ ਨਸਲਾਂ ਦੇ kabootar ਨੇ ਉਹ?
ਮੈਨੂੰ ਬਾਈ ਗੁਰਮੇਲ ਨੇ ਇੱਕ ਲਾਲ ਡੱਬਾ kabootar ਦਿੱਤਾ ਸੀ ਸ਼ਾਹ ਅੱਖਾ, ਤੇ ਚਿੱਟੀਆਂ ਵਾਲੀ ਮੇਰੇ ਕੋਲ ਕਬੂਤਰੀ ਸੀਗੀ।
ਹਾਂਜੀ। ਹਾਂਜੀ।
ਉਹਨਾਂ ਦਾ ਮੈਂ ਮਤਲਬ ਵੀ ਜੋੜ ਲਾ ਕੇ ਨਾ ਬੱਚੇ ਕਢਾਏ ਸੀਗੇ ਉਹਨਾਂ ਚੋਂ।
ਹਾਂਜੀ। ਇਹਨੂੰ ਕੱਟ ਕੱਟੀ ਬਾਈ।